ਕਿਉਂਕਿ ਉੱਥੇ ਇਹ ਨਾ ਸੋਚੋ ਵੀ ਇਹ ਸਿੱਧੂਪੁਰ ਡੱਲੇਵਾਲ ਦਾ ਹੈ, ਚਾਹੇ ਤੁਸੀਂ ਦੇਖੋ ਕਿਸਾਨਾਂ ਨਾਲ ਸੰਬੰਧਿਤ ਹੀ ਆ, ਚਾਹੇ ਕੋਈ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਹੈ, ਉਹ ਜਥੇਬੰਦੀਆਂ ਨੂੰ ਪਿੱਛੇ ਛੱਡ ਕੇ ਬਈ ਆਪਾਂ ਉੱਥੇ ਹੁਣ ਕਿਸਾਨਾਂ ਦੀ ਲੜਾਈ ਲੜ ਰਹੇ ਆ ਡੱਲੇਵਾਲ ਸਾਹਿਬ। ਤੇ ਇਹ ਬਾਈ ਲੱਖੇ ਸਿਧਾਣੇ ਦਾ ਵੀ ਘੁੰਮਣ ਕਲਾਂ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਵੀ ਜਿਨ੍ਹਾਂ ਨੇ ਸਾਨੂੰ ਆਪਦੀ ਨਵੀਂ ਪਿਕਅਪ ਵਰਤਣ ਵਾਸਤੇ ਦਿੱਤੀ। ਉਹ ਕਹਿੰਦਾ ਜਿੰਨੇ ਦਿਨ ਖਨੌਰੀ ਬਾਰਡਰ ਤੇ ਧਰਨਾ ਰਹੂ, ਤੁਸੀਂ ਉੱਥੇ ਜੋ ਵੀ ਲਿਜਾਣਾ ਹੈ, ਲਿਆਉਣਾ, ਕੁਛ ਵੀ ਵਰਤਣ ਵਾਸਤੇ ਗੱਡੀ ਉਹਨਾਂ ਨੇ ਸਾਨੂੰ ਦਿੱਤੀ ਹੈ। ਤੇ ਇਹ ਦੁੱਧ ਵੀ ਪੈਕਟਾਂ ਦੇ ਵਿੱਚ ਪੈਕ ਕਰਵਾ ਲਿਆ ਇਹਨਾਂ ਨੇ, ਵੇਰਕਾ ਤੋਂ ਦੁੱਧ ਦੇ ਕੇ ਉਹਨਾਂ ਨੂੰ ਤੇ ਪੈਕ ਕਰਵਾ ਲਿਆ। ਜਿਹੜੇ ਮੁੰਡੇ ਬੰਦੇ ਉੱਥੇ ਕਿਸਾਨ ਬੈਠੇ ਨੇ ਟਰਾਲੀਆਂ ਦੇ ਵਿੱਚ, ਉਹਨਾਂ ਨੂੰ ਇਹ ਪੈਕਟ ਹੀ ਵੰਡ ਦੇਣਗੇ ਤਾਂ ਜੋ ਦੁੱਧ ਕਈ ਦਿਨ ਵਰਤਿਆ ਜਾ ਸਕੇ। ਆਹ ਜਿਹੜੀ ਗੱਡੀ ਖੜੀ ਹੈ ਪਿੱਛੇ ਪਿਕਅਪ ਭਰੀ ਦੁੱਧ ਦੀ, ਜਿਹਦੇ ਵਿੱਚ ਘੱਟੋ ਘੱਟ 10 ਕੁਆਟਲ ਤੋਂ ਉੱਪਰ ਦੁੱਧ ਹੈਗਾ, ਇਹ ਦੁੱਧ ਖਨੌਰੀ ਬਾਰਡਰ ਤੇ ਲਿਜਾ ਰਹੇ ਨੇ। ਇਹ ਮੇਰੇ ਘੁੰਮਣ ਕਲਾਂ ਦੇ ਕਲੱਬ ਮੈਂਬਰ ਵੀ ਨੇ, ਘੁੰਮਣ ਕਲਾਂ ਦੇ ਵਰਕਰ ਵੀ ਨੇਗੇ, ਘੁੰਮਣ ਕਲਾਂ ਪਿੰਡ ਦੇ ਤੇ ਪੰਚਾਇਤ ਮੈਂਬਰ ਵੀ ਨੇਗੇ, ਪੰਚਾਇਤ ਦਾ ਵੀ ਸਹਿਯੋਗ ਹੈ। Club Baba Man Singh welfare sports club ਹੈ ਜਿਹੜਾ, ਉਹਦੇ ਵੱਲੋਂ ਵੀ ਸਾਰੇ ਪਿੰਡ ਦੇ ਵਿੱਚੋਂ ਕਈ ਦਿਨ ਦੁੱਧ ਇਕੱਠਾ ਕੀਤਾ ਗਿਆ ਤੇ ਸਾਰੇ ਘੁੰਮਣ ਕਲਾਂ ਦੇ ਜਿੰਨੇ ਨਗਰ ਨਿਵਾਸੀ ਹੈ, ਉਹਨਾਂ ਨੇ ਜਿੰਨਾ ਆਪਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਹੈ ਦੁੱਧ ਇਕੱਠਾ ਕਰਨ ਦੇ ਵਿੱਚ। ਸੁਖਪਾਲ ਸਿੰਘ ਭੁੱਲਰ, ਉਹਨਾਂ ਵੱਲੋਂ 10,000 ਰੁਪਏ ਦੀ ਸੇਵਾ ਆਈ ਹੈ। ਇੱਕ ਅਮਰਜੀਤ ਬਾਬਾ ਜੀ ਹੈ ਜਿਹੜੇ ਡੈਰੀ ਵਾਲੇ, ਉਹਨਾਂ ਵੱਲੋਂ ਇੱਕ ਕੁਆਟਲ ਦੁੱਧ ਦੀ ਸੇਵਾ ਆਈ ਹੈ। ਜੀਤੂ ਭੁੱਲਰ ਵੱਲੋਂ 50 ਕਿਲੋ ਦੁੱਧ ਤੇ ਇੱਕ ਸਾਡੇ ਡਿਪੂ ਵਾਲੇ ਬਿੱਲਾ ਸੇਠ ਜੀ, ਉਹਨਾਂ ਵੱਲੋਂ 50 ਕਿਲੋ ਦੁੱਧ, ਇੱਕ ਖੜਕ ਸਿੰਘ ਵਾਲੇ ਜਿਹੜੇ ਵੈਦ ਨੇ, ਉਹਨਾਂ ਵੱਲੋਂ ਵੀ 50 ਕਿਲੋ ਦੁੱਧ ਦੀ ਸੇਵਾ ਆਈ ਹੈ। ਤੇ ਇੱਕ ਘੁੰਮਣ ਮਾਧੀ ਘੁੰਮਣ, ਉਹਨੇ ਵੀ ਘੁੰਮਣ ਖੁਰਦ ਦੇ ਵਿੱਚੋਂ ਇਕੱਲੇ ਨੇ ਆਪਦਾ ਤੁਰ ਫਿਰ ਕੇ ਛੋਟੀ ਘੁੰਮਣ ਤੋਂ ਦੁੱਧ ਇਕੱਠਾ ਕੀਤਾ ਹੈ। ਦੋਨੇ ਪਿੰਡਾਂ ਘੁੰਮਣ ਕਲਾਂ ਤੇ ਘੁੰਮਣ ਖੁਰਦ ਵੱਲੋਂ 10 ਕੁਆਟਲ ਤੋਂ ਵੱਧ ਜਿਹੜੀ ਦੁੱਧ ਦੀ ਸੇਵਾ ਹੈ, ਇਹ ਇਕੱਠੀ ਕੀਤੀ ਗਈ ਹੈ, ਜਿਹੜੀ ਅੱਜ ਖਨੌਰੀ ਬਾਰਡਰ ਇਹ ਲਿਜਾ ਰਹੇ ਨੇ ਮੇਰੇ ਪਿੰਡ ਦੇ ਸਾਰੇ। ਇਹ ਦੁੱਧ ਵੀ ਪੈਕਟਾਂ ਦੇ ਵਿੱਚ ਪੈਕ ਕਰਵਾ ਲਿਆ ਇਹਨਾਂ ਨੇ, ਵੇਰਕਾ ਤੋਂ ਦੁੱਧ ਦੇ ਕੇ ਉਹਨਾਂ ਨੂੰ ਤੇ ਪੈਕ ਕਰਵਾ ਲਿਆ। ਜਿਹੜੇ ਮੁੰਡੇ ਬੰਦੇ ਉੱਥੇ ਕਿਸਾਨ ਬੈਠੇ ਨੇ ਟਰਾਲੀਆਂ ਦੇ ਵਿੱਚ, ਉਹਨਾਂ ਨੂੰ ਇਹ ਪੈਕਟ ਹੀ ਵੰਡ ਦੇਣਗੇ ਤਾਂ ਜੋ ਦੁੱਧ ਕਈ ਦਿਨ ਵਰਤਿਆ ਜਾ ਸਕੇ। ਪਹਿਲਾਂ ਪਹਿਲਾਂ ਵੀ ਜਦੋਂ ਗਏ ਆ, ਇੱਕ ਕੈਂਟਰ ਪੂਰਾ ਭਰ ਕੇ ਲੱਕੜ ਦਾ ਘੁੰਮਣ ਕਲਾਂ ਨਗਰ ਵੱਲੋਂ ਖਨੌਰੀ ਬਾਰਡਰ ਤੇ ਗਿਆ ਸੀ। ਤੇ ਇਸ ਤੋਂ ਬਾਅਦ ਵੀ ਇਹ ਜਿਵੇਂ ਆ ਪੈਕਟ ਹੈ ਜਸਵੀਰ ਸਿੰਘ ਕੋਲੇ ਵੇਰਕਾ ਦਾ, ਇਹ ਪੈਕਟ ਅਸੀਂ ਉੱਥੇ ਲਿਜਾ ਰਹੇ ਹਾਂ ਅੱਜ। ਤੇ ਇੱਕ ਜਿਹੜੀ ਇਹ ਗੱਡੀ ਹੈ, ਬਾਈ ਲੱਖਾ ਸਿੰਘ ਸਿਧਾਣਾ, ਤੁਹਾਨੂੰ ਪਤਾ ਜਿਹੜਾ ਸਮਾਜ ਸੇਵੀ ਹੈ, ਉਹ ਲੱਖਾ ਸਿੰਘ ਸਿਧਾਣਾ ਨੇ ਆਪਣੇ ਘੁੰਮਣ ਕਲਾਂ ਨਗਰ ਨੂੰ ਇਹ ਵਰਤਣ ਵਾਸਤੇ ਗੱਡੀ ਦੇਤੀ। ਉਹ ਕਹਿੰਦੇ ਚਾਹੇ ਤੁਸੀਂ ਦੁੱਧ ਲਿਜਾਓ, ਲੱਕੜ ਲਿਜਾਓ। ਇਹ ਤੋਂ ਬਾਅਦ ਦਾ ਪ੍ਰੋਗਰਾਮ ਹੈ ਜਿਵੇਂ ਵੀ ਪਾਥੀਆਂ ਅੱਜ ਜਦੋਂ ਇਕੱਠਾ ਕੀਤਾ ਨਾ ਇਹ ਆਪਣੇ ਮੈਂਬਰ ਸਾਹਿਬ ਨੇ ਲਸ਼ਕਰ ਨੂੰ, ਬਹੁਤ ਬੁੜੀਆਂ ਨੇ ਕਿਹਾ ਵੀ ਅਸੀਂ ਇਹ ਤੋਂ ਬਾਅਦ ਪਾਥੀਆਂ ਦੀ ਸੇਵਾ ਕਰਨੀ ਹੈ, ਇਹ ਪਾਥੀਆਂ ਦੀ ਗੱਡੀ ਵੀ ਭਰ ਕੇ ਲੈ ਕੇ ਜਾਣੀ ਹੈ ਇਹ ਤੋਂ ਬਾਅਦ ਉੱਥੇ ਧੂਈ ਪਾਉਣ ਵਾਸਤੇ, ਠੰਡ ਦਾ ਮੌਸਮ ਹੈ। ਤੇ ਇਹ ਬਾਈ ਲੱਖੇ ਸਿਧਾਣੇ ਦਾ ਵੀ ਘੁੰਮਣ ਕਲਾਂ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਵੀ ਜਿਨ੍ਹਾਂ ਨੇ ਸਾਨੂੰ ਆਪਦੀ ਨਵੀਂ ਪਿਕਅਪ ਵਰਤਣ ਵਾਸਤੇ ਦਿੱਤੀ। ਉਹ ਕਹਿੰਦਾ ਜਿੰਨੇ ਦਿਨ ਖਨੌਰੀ ਬਾਰਡਰ ਤੇ ਧਰਨਾ ਰਹੂ, ਤੁਸੀਂ ਉੱਥੇ ਜੋ ਵੀ ਲਿਜਾਣਾ ਹੈ, ਲਿਆਉਣਾ, ਕੁਛ ਵੀ ਵਰਤਣ ਵਾਸਤੇ ਗੱਡੀ ਉਹਨਾਂ ਨੇ ਸਾਨੂੰ ਦਿੱਤੀ ਹੈ। ਤੇ ਸਾਰੇ ਨਗਰ ਦਾ, ਘੁੰਮਣ ਕਲਾਂ ਦਾ ਤੇ ਘੁੰਮਣ ਖੁਰਦ ਦਾ ਤੇ ਜਿਨ੍ਹਾਂ ਨੇ ਇਹ ਸਹਿਯੋਗ ਦਿੱਤਾ ਸਾਨੂੰ ਸੇਵਾ ਵਾਸਤੇ। ਤੇ ਬਾਕੀ ਬਾਰੀਆਂ ਬੰਨ੍ਹ ਕੇ ਬਾਈ ਇੱਕ ਸਾਡੇ ਸਾਰਿਆਂ ਵੱਲੋਂ ਜਿੰਨੇ ਅਸੀਂ ਖੜ੍ਹੇ ਹਾਂ ਬੇਨਤੀ ਹੈ ਵੀ ਜਿਵੇਂ ਬਾਰੀ ਬੰਨ੍ਹ ਕੇ ਬਾਈ ਉੱਥੇ ਜਾਣਾ ਵੀ ਹੈ, ਕਿਉਂਕਿ ਉੱਥੇ ਇਹ ਨਾ ਸੋਚੋ ਵੀ ਇਹ ਸਿੱਧੂਪੁਰ ਡੱਲੇਵਾਲ ਦਾ ਹੈ, ਚਾਹੇ ਤੁਸੀਂ ਦੇਖੋ ਕਿਸਾਨਾਂ ਨਾਲ ਸੰਬੰਧਿਤ ਹੀ ਆ, ਚਾਹੇ ਕੋਈ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਹੈ, ਉਹ ਜਥੇਬੰਦੀਆਂ ਨੂੰ ਪਿੱਛੇ ਛੱਡ ਕੇ ਬਈ ਆਪਾਂ ਉੱਥੇ ਹੁਣ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ ਡੱਲੇਵਾਲ ਸਾਹਿਬ, ਤੇ ਉਹਦੇ ਵਾਸਤੇ ਆਪਾਂ ਉੱਥੇ ਬਾਰੀ ਬੰਨ੍ਹ ਕੇ, ਮੇਰੀ ਬੇਨਤੀ ਹੈ ਘੁੰਮਣ ਕਲਾਂ ਨਗਰ ਨਿਵਾਸੀਆਂ ਨੂੰ ਵੀ ਬਾਰੀ ਬੰਨ੍ਹ ਕੇ ਉੱਥੇ ਦੋ ਦੋ ਦਿਨ ਜਾਂ ਚਾਰ ਚਾਰ ਦਿਨ ਜ਼ਰੂਰ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।